ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਮਸਲੀਨ ਦੇ ਦੁਪੱਟਿਆਂ ਦੇ ਨਾਲ ਆਲ ਓਵਰ ਕਾਟਨ ਦੇ ਸੂਟ, ਬਹੁਤ ਸੋਹਣੀਆਂ ਕਾਟਨ ਆ ਇਹ, ਵਧੀਆ ਵਾਲੀ ਕਾਟਨ ਦੇ ਵਿੱਚ ਆ ਚੁੱਕੇ ਨੇ। ਰੇਟ ਵੀ ਬਹੁਤ ਹੀ ਲੈਸ ਦੇਵਾਂਗੇ। ਲਓ ਜੀ, ਦੁਪੱਟਾ ਚੈੱਕ ਕਰ ਲਓ, ਮਸਲੀਨ ਦੇ ਦੁਪੱਟੇ ਤੇ ਆਲ ਓਵਰ ਕਾਟਨ ਦੇ ਸੂਟ, ਵਧੀਆ ਵਾਲੀ ਕੁਆਲਿਟੀ। ਹੁਣ ਇਹਦੇ ਵਿੱਚ ਹਰ ਇੱਕ ਦੇ ਵਿੱਚ ਤੁਹਾਨੂੰ ਚਾਰ ਚਾਰ ਰੰਗ ਮਿਲ ਜਾਣਗੇ, ਪਰ ਡਿਜ਼ਾਈਨ ਚੈੱਕ ਕਰ ਲਓ, ਚਾਰ ਡਿਜ਼ਾਈਨ ਆਏ ਨੇ, ਚਾਰ ਚਾਰ ਹਰ ਇੱਕ ਦੇ ਵਿੱਚ ਕਲਰ ਆਪਾਂ ਨੂੰ ਮਿਲ ਜਾਣਗੇ। ਆ ਲਓ ਜੀ, ਡਿਜ਼ਾਈਨ ਅਲੱਗ-ਅਲੱਗ, ਤਿੰਨ ਡਿਜ਼ਾਈਨ ਇਹ ਹੋ ਗਏ ਤੇ ਚੌਥਾ ਡਿਜ਼ਾਈਨ ਆ ਗਿਆ ਇਹ ਵਾਲਾ। ਲਓ ਜੀ, ਸਾਰੇ ਡਿਜ਼ਾਈਨ ਪੂਰੇ ਹਿੱਟ, ਨਾਲ ਮਸਲੀਨ ਦੇ ਦੁਪੱਟੇ ਸਾਰਿਆਂ ਦੇ ਨਾਲ ਹੀ। ਕਲਰ ਚਾਰਟ ਵੀ ਤੁਹਾਨੂੰ ਜਿਵੇਂ ਇਸ ਤਰ੍ਹਾਂ ਦੇ ਕਲਰ ਇਹਨਾਂ ਦੇ ਵਿੱਚ ਹਰ ਇੱਕ ਡਿਜ਼ਾਈਨ ਦੇ ਵਿੱਚ ਮਿਲ ਜਾਣਗੇ। ਲਓ ਜੀ, ਸੇਮ ਟੂ ਸੇਮ ਕਲਰ, ਬਹੁਤ ਸੋਹਣੇ ਸੂਟ ਹੈ, ਨਾਲ ਮਸਲੀਨ ਦੇ ਦੁਪੱਟੇ। ਐਡਰੈਸ ਤੇ ਵੀ ਆਪਾਂ ਤੁਹਾਡੀ ਨਿਗਾਹ ਮਰਵਾ ਦਈਏ। ਲਓ ਜੀ, ਰੇਟ ਇਹ ਸੂਟ ਵੀਰੇ ਆਮ ਇਹ ਇੱਕ ਹਜ਼ਾਰ ਪਲੱਸ ਵਿਕਣ ਵਾਲੇ ਸੂਟ ਹੈ, ਪਰ ਆਪਾਂ ਤੁਹਾਡੇ ਵਾਸਤੇ ਇੱਕ ਹਜ਼ਾਰ ਤੋਂ ਨੀਚੇ ਰੇਂਜ ਦੇ ਵਿੱਚ ਲੈ ਕੇ ਆਏ ਆ। ਲਓ ਜੀ, ਇੱਕ ਸੂਟ ਖਰੀਦਾਂਗੇ ਤਾਂ ਲੱਗਣਾ ਅੱਠ ਸੌ ਰੁਪਏ ਦਾ, ਦੋ ਸੂਟ ਪੰਦਰਾਂ ਸੌ ਰੁਪਏ ਦੇ ਵਿੱਚ ਮਸਲੀਨ ਦੁਪੱਟਾ। ਲਓ ਜੀ, ਕੁਆਲਟੀਆਂ ਪੂਰੀਆਂ ਸੋਹਣੀਆਂ, ਮਸਲੀਨ ਦੁਪੱਟੇ, ਆਲ ਓਵਰ ਸੂਟ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।